ਹਾਂਜੀ ਵੀ, ਸਵਾਗਤ ਆ ਤੁਹਾਡਾ ਐਗਰੀ ਐਂਡ ਫਾਰਮਿੰਗ ਦੇ ਵਿੱਚ ਤੇ ਅੱਜ ਫਿਰ ਤੋਂ ਹਾਜ਼ਰ ਹੋਏ ਹਾਂ ਬਈ ਮੰਡੀਆਂ ਦੇ ਰੇਟ ਲੈ ਕੇ। ਤੇ ਅੱਜ ਦੀ ਸ਼ੁਰੂਆਤ ਕਰਾਂਗੇ ਆਪਾਂ ਕਣਕ ਸਰੋਂ ਦੇ ਰੇਟਾਂ ਤੋਂ। ਤੇ ਸਭ ਤੋਂ ਪਹਿਲਾਂ ਗੱਲ ਕਰਦੇ ਆਪਾਂ ਕਣਕ ਦੇ ਰੇਟਾਂ ਦੀ। ਤੇ ਸਭ ਤੋਂ ਪਹਿਲੀ ਮੰਡੀ ਹੈਗੀ ਹੈ ਜੀ ਦਿੱਲੀ ਮੰਡੀ, ਜਿੱਥੇ ਅੱਜ ਦਾ ਰੇਟ ਰਿਹਾ 2740 ਰੁਪਏ। ਉਸ ਤੋਂ ਬਾਅਦ ਆਉਂਦੀ ਜੀ ਡਾਬਰਾ ਮੰਡੀ, ਜਿੱਥੇ ਅੱਜ ਦਾ ਰੇਟ ਰਿਹਾ ਜੀ 2630 ਰੁਪਏ। ਫਿਰ ਆਉਂਦੀ ਹੈ ਬਜੋਈ ਮੰਡੀ 2530 ਰੁਪਏ। ਉਸ ਤੋਂ ਬਾਅਦ ਆਉਂਦੀ ਨਰੇਲਾ ਮੰਡੀ 2620 ਰੁਪਏ। ਫਿਰ ਆਉਂਦੀ ਜੀ ਹਿਸਾਰ ਮੰਡੀ 2600 ਰੁਪਏ। ਉਸ ਤੋਂ ਬਾਅਦ ਆਉਂਦੀਆਂ ਪੰਜਾਬ ਦੀਆਂ ਮੰਡੀਆਂ, ਕੋਟਕਪੂਰਾ ਮੰਡੀ 2500 ਤੇ 80 ਰੁਪਏ। ਉਸ ਤੋਂ ਬਾਅਦ ਆਉਂਦੀ ਹੈ ਲੁਧਿਆਣਾ ਮੰਡੀ 2610 ਰੁਪਏ। ਫਿਰ ਆਉਂਦੀ ਹੈ ਖੰਨਾ ਮੰਡੀ 2600 ਰੁਪਏ, ਅੰਮ੍ਰਿਤਸਰ ਮੰਡੀ 2600 ਰੁਪਏ। ਜੇ ਓਵਰਆਲ ਮਾਰਕੀਟ ਦੀ ਗੱਲ ਕਰੀਏ, ਓਵਰਆਲ ਮਾਰਕੀਟ ਸਟੇਬਲ ਆ ਬਾਈ। ਜਿਹੜਾ ਅੱਜ ਦਾ ਸਿਰਾ ਰੇਟ ਰਿਹਾ ਉਹ 2700 ਤੇ 40 ਰੁਪਏ ਰਿਹਾ ਤੇ ਐਵਰੇਜ ਰੇਟ ਰਿਹਾ 2600 ਰੁਪਏ ਜੀ। ਇਸ ਤੋਂ ਬਾਅਦ ਹੁਣ ਆਪਾਂ ਗੱਲ ਕਰਦੇ ਹਾਂ ਅੱਗੇ ਸਰੋਂ ਦੇ ਰੇਟਾਂ ਦੀ। ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਅੱਜ ਦੇ ਟੌਪ ਰੇਟ ਦੀ। ਜਿਹੜਾ ਅੱਜ ਦਾ ਟੌਪ ਰੇਟ ਰਿਹਾ ਜੀ, ਉਹ 6700 ਤੇ 75 ਰੁਪਏ ਰਿਹਾ, ਜੋ ਕਿ ਜੈਪੁਰ ਮੰਡੀ ਦੇ ਵਿੱਚ ਰਿਹਾ। ਐਜ਼ ਸਟਿਲ ਅੱਜ ਦਾ ਰੇਟ ਸਥਿਰ ਹੈ ਜੀ। ਜਿਹੜਾ ਰੇਟ ਕੱਲ੍ਹ ਸੀਗਾ ਉਹੀ ਰੇਟ ਅੱਜ ਰਿਹਾ ਜੀ। ਜੇ ਆਪਾਂ ਓਵਰਆਲ ਮਾਰਕੀਟ ਦੀ ਗੱਲ ਕਰੀਏ, ਓਵਰਆਲ ਮਾਰਕੀਟ ਅੱਜ 6400 ਤੋਂ ਲੈ ਕੇ 6600 ਰੁਪਏ ਦੇ ਵਿੱਚ ਖੇਡੀ ਹੈ ਜੀ। ਜੇ ਹੁਣ ਮੰਡੀ ਵਾਰ ਗੱਲ ਕਰਦੇ ਹਾਂ, ਮੰਡੀ ਵਾਰ ਗੱਲ ਕਰਨ ਤੇ ਸਭ ਤੋਂ ਪਹਿਲਾਂ ਮੰਡੀ ਆਉਂਦੀ ਹੈ ਜੀ ਦਿੱਲੀ ਮੰਡੀ, ਜਿੱਥੇ ਲੱਗਿਆ 6500 ਤੇ 75 ਰੁਪਏ। ਉਸ ਤੋਂ ਬਾਅਦ ਆਉਂਦੀ ਹੈ ਜੀ ਨਰੇਲਾ ਮੰਡੀ 6500 ਰੁਪਏ, ਹਿਸਾਰ ਮੰਡੀ 6400 ਤੇ 80 ਰੁਪਏ। ਉਸ ਤੋਂ ਬਾਅਦ ਆਉਂਦੀ ਜੀ ਚਰਖੀ ਦਾਦਰੀ ਮੰਡੀ 6600 ਰੁਪਏ। ਫਿਰ ਆਉਂਦੀਆਂ ਜੀ ਪੰਜਾਬ ਦੀਆਂ ਮੰਡੀਆਂ, ਅੰਮ੍ਰਿਤਸਰ ਮੰਡੀ 6380 ਰੁਪਏ, ਕੋਟਕਪੂਰਾ ਮੰਡੀ 6220 ਰੁਪਏ, ਤਰਨਤਾਰਨ ਮੰਡੀ 6300 ਰੁਪਏ, ਕੋਟਕਪੂਰਾ ਮੰਡੀ 6300 ਰੁਪਏ। ਫਿਰ ਆਉਂਦੀ ਜੀ ਰਾਜਸਥਾਨ ਦੀਆਂ ਮੰਡੀਆਂ, ਸ਼੍ਰੀ ਗੰਗਾ ਨਗਰ ਮੰਡੀ 6400 ਤੇ 20 ਰੁਪਏ ਜੀ। ਇਹ ਤਾਂ ਸੀਗੇ ਜੀ ਅੱਜ ਦੇ ਕਣਕ ਸਰੋਂ ਦੇ ਰੇਟ।